ਦੇ ਆਗਮਨ ਪੁਰਬ ਤੇ ਨਿਸ਼ਕਾਮ ਸੇਵਾ ਭਾਵ ਵੱਲੋਂ ਰੱਖੇ ਗਏ ਕੋਟੀਆਂ ਵੰਡ ਔਰ ਜੈਕਟਾਂ ਵੰਡ ਸਮਾਗਮ ਤੇ ਪਹੁੰਚਣ ਤੇ ਆਪ ਸਭ ਨੂੰ ਜੀ ਆਇਆਂ ਨੂੰ। ਮੈਂ ਬੇਨਤੀ ਕਰਾਂਗਾ, ਸਰਦਾਰ ਚਰਨਜੀਤ ਸਿੰਘ ਜੀ ਝੰਡਿਆਣਾ ਅੱਜ ਦੇ ਆਏ ਹੋਏ ਮੁੱਖ ਮਹਿਮਾਨਾਂ ਨੂੰ ਜੀ ਆਇਆਂ ਕਹਿਣਗੇ। ਸਰਦਾਰ ਚਰਨਜੀਤ ਸਿੰਘ ਜੀ ਝੰਡਿਆਣਾ। ਭੁੱਲ ਗਏ ਵਿਰਸਾ ਸੁਨਹਿਰੀ, ਜਦ ਅਸੀਂ ਇਤਿਹਾਸ ਦਾ। ਪੈ ਗਿਆ ਘੇਰਾ ਅਸਾਂ ਨੂੰ ਜਾਤਾਂ ਤੇ ਖੇਤਰਵਾਦ ਦਾ। ਚੇਤਾ ਕਰਾਵਣ ਵਾਸਤੇ ਗੁਰੂ ਨਾਨਕ ਆਏ ਸਨ। ਗੁਰੂ ਨਾਨਕ ਆਏ ਸਨ। ਗੁਰੂ ਗੁਰਬਾਣੀ ਦੀ ਮਹਿਮਾ, ਗੁਰੂ ਗੁਰਬਾਣੀ ਬਚਾ ਰਹੇ। ਸਾਂਝੀਵਾਲਤਾ ਦੇ ਸ਼ਬਦ, ਸਾਂਝੀਵਾਲਤਾ ਦੇ ਸ਼ਬਦ ਘਰ ਘਰ ਪਹੁੰਚਾਵਣ ਵਾਸਤੇ। ਵੇਖਿਆ ਸੁਪਨਾ ਤੁਸਾਂ ਜੋ, ਪੂਰਾ ਉਸ ਨੂੰ ਕਰਨਾ ਹੈ। ਇਸ ਤੱਕ ਦੁੱਖ ਆਪਾਂ ਨੂੰ ਝੱਲਣਾ ਹੈ। ਦੇ ਦਿਓ ਆਸੀਸਾਂ ਤੁਸਾਂ ਦਾ ਰਿਣ ਚੁਕਾਉਣ ਲਈ ਗੁਰੂ ਨਾਨਕ ਆਏ ਸਨ। ਗੁਰੂ ਨਾਨਕ ਆਏ ਸਨ। ਵਾਸਤੇ ਦੇਸ਼ ਭਗਤੀ ਦੇ ਸਬਕ ਸਭ ਨੂੰ ਨੀ ਸਿਖਾਵਣ ਵਾਸਤੇ। ਜੋ ਬੋਲੇ ਸੋ ਨਿਹਾਲ। ਭਾਰਤ ਮਾਤਾ ਕੀ। ਸਿਧਾਰਥ ਮਜੀਠੀਆ ਜੀ, ਮੈਂਬਰ ਸਾਰੇ ਆਪਣੇ ਆਪ ਉੱਪਰ ਆ ਜਾਓ ਜੀ।
ਨਿਸ਼ਕਾਮ ਸੇਵਾ ਭਾਵ ਵੱਲੋਂ ਸਤਿਗੁਰੂ ਨਾਨਕ ਦੇਵ ਜੀ ਦੇ 555ਵੇਂ ਜਨਮ ਦਿਨ ਤੇ ਅੱਜ 555 ਕੋਟੀਆਂ ਤੇ ਜੈਕਟਾਂ ਵੰਡੀਆਂ ਜਾ ਰਹੀਆਂ। ਇਹ ਨਿਸ਼ਕਾਮ ਸੇਵਾ ਭਾਵ ਦਾ ਜਨਮ 2003 ਤੋਂ ਨਿਊਰੋਥੈਰੇਪੀ ਸੇਵਾ ਕੇਂਦਰ ਦੇ ਨਾਲ ਹੋਇਆ ਔਰ ਇਹ ਸਮੇਂ-ਸਮੇਂ ਤੇ ਨਿਊਰੋਥੈਰੇਪੀ ਦੇ ਕੈਂਪ, ਬੱਚਿਆਂ ਨੂੰ ਵਜ਼ੀਫੇ ਦੇਣਾ, ਕੋਟੀਆਂ ਵੰਡਣਾ, ਇਹ ਸਮਾਗਮ ਕਾਫੀ ਸਾਲਾਂ ਤੋਂ ਚੱਲ ਰਿਹਾ। ਤਾਂ ਪਿਛਲੇ 6 ਸਾਲਾਂ ਤੋਂ ਅਸੀਂ ਪ੍ਰਣ ਲਿਆ ਕਿ ਜਿਹੜੇ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ ਬੱਚੇ ਕੋਟੀਆਂ ਜੈਕਟਾਂ ਨਹੀਂ ਲੈ ਪਾਉਂਦੇ, ਕੁਝ ਸਕੂਲਾਂ ਤੋਂ ਆਉਂਦੀਆਂ ਹਨ ਲੇਕਿਨ ਕੁਝ ਕਲਾਸਾਂ ਵਾਸਤੇ ਹੀ ਆਉਂਦੀਆਂ। ਤੋਂ ਸਾਡੀ ਸਾਰੀ ਸੁਸਾਇਟੀ ਦੇ ਜਿਹੜੇ ਮੈਂਬਰ ਸਾਹਿਬਾਨ ਨੇ, ਪ੍ਰਧਾਨ ਜੀ ਸ਼੍ਰੀ ਬੋਧ ਰਾਮ ਮਜੀਠੀਆ, ਚਰਨਜੀਤ ਸਿੰਘ ਜੀ ਝੰਡਿਆਣਾ, ਪ੍ਰੋਜੈਕਟ ਇੰਚਾਰਜ ਜਸਪਾਲ ਸਿੰਘ ਜੀ, ਤੋਂ ਸਾਰਿਆਂ ਨੇ ਅਸੀਂ ਨਿਰਣੈ ਕੀਤਾ ਵੀ ਪਿਛਲੇ 6 ਸਾਲਾਂ ਤੋਂ ਅਸੀਂ ਜਿੰਨਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਨ ਹੈ, ਓਨੀਆਂ ਅਸੀਂ ਕੋਟੀਆਂ ਵੰਡਦੇ ਹਾਂ। ਤੋਂ ਇਹ ਸਭ NRI ਵੀਰ ਔਰ ਸਾਰੇ ਨਿਸ਼ਕਾਮ ਸੇਵਾ ਸੁਸਾਇਟੀ ਔਰ ਪੰਜਾਬ ਦੀ ਜਿਹੜੇ ਸਹਿਯੋਗੀ ਸੱਜਣ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਅਸੀਂ ਉਪਰਾਲਾ ਕਰਦੇ ਹਾਂ। ਔਰ ਸ਼ਹਿਰ ਦੇ ਵਿੱਚ ਅਸੀਂ ਨਿਗਾਹ ਮਾਰਦੇ ਹਾਂ ਕਿ ਹੁਣ ਵੀ ਅਸੀਂ ਦੇਖਦੇ ਹਾਂ ਸਰਦੀ ਸ਼ੁਰੂ ਹੋ ਚੁੱਕੀ ਹੈ ਕਿ ਕੁਝ ਈ ਰਿਕਸ਼ਾ ਵਾਲੇ ਜਾਂ ਰਿਕਸ਼ੇ ਵਾਲੇ ਲੋਈ ਜਿਹੀ ਲੈ ਕੇ ਜਾਂਦੇ ਨੇ, ਉਹਨਾਂ ਕੋਲ ਜੈਕਟਾਂ ਨਹੀਂ ਹਨ, ਤਾਂ ਉਹਨਾਂ ਲਈ ਜੈਕਟਾਂ ਦਾ ਵੀ ਪ੍ਰਬੰਧ ਕੀਤਾ ਗਿਆ। ਜਦੋਂ ਉਹਨਾਂ ਨੂੰ ਜਾ ਕੇ ਫੋਟੋ ਕਰਦੇ ਆ, ਹਾਲਾਂਕਿ ਇਹ ਸਿਸਟਮ ਅਸੀਂ ਵੀ ਵਧੀਆ ਨਹੀਂ ਸਮਝਦੇ, ਲੇਕਿਨ ਕੀ ਹੈ ਵੀ ਅਸੀਂ ਇਹ ਸਿਰਫ ਤਾਂ ਕਰਦੇ ਹਾਂ ਮੀਡੀਆ ਜਾਂ ਉਹ ਦੱਸਣਾ ਵੀ ਲੋਕਾਂ ਨੂੰ ਪ੍ਰੇਰਣਾ ਮਿਲ ਸਕੇ। ਇਹ ਪ੍ਰੇਰਣਾ ਲੋਕਾਂ ਨੂੰ ਮਿਲੇਗੀ ਤਾਂ ਹੀ ਹੋਰ ਅਸੀਂ ਸੇਵਾ ਕਰ ਸਕਾਂਗੇ ਔਰ ਅਸੀਂ ਸੇਵਾ ਤਾਂ ਕਰ ਸਕਾਂਗੇ ਜੇ ਸਾਨੂੰ ਹੋਰ ਸਹਿਯੋਗ ਇਕੱਠਾ ਹੋਏਗਾ। ਤਾਂ ਬੱਚਿਆਂ ਨੂੰ ਇਹੀ ਸਾਡਾ ਸੰਦੇਸ਼ ਹੈ ਵੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਦੇਣਾ ਸਿੱਖਣ, ਚਾਹੇ ਉਹ ਕੂੜਾ ਚੱਕਣ ਸਿੱਖਣ, ਪਲਾਸਟਿਕ ਦੀ ਵਰਤੋਂ ਨਾ ਕਰਨ, ਕੋਈ ਟੂਟੀ ਚੱਲ ਰਹੀ ਹੈ ਉਹਨੂੰ ਬੰਦ ਕਰ ਦੇਣ ਔਰ ਜਦੋਂ ਆਪਣੇ ਕਾਬਿਲ ਹੋ ਜਾਣ, ਠੀਕ ਹੈ, ਉਦੋਂ ਕੁਛ ਨਾ ਕੁਛ ਖੁਦ ਆਪਦੇ ਹੱਥੀਂ ਦਾਨ ਕਰਨ। ਪਿਛਲੇ 21 ਸਾਲਾਂ ਤੋਂ ਸਾਡੀ ਨਿਊਰੋਥੈਰੇਪੀ ਸੇਵਾ ਕੇਂਦਰ ਮੋਗਾ ਔਰ ਨਿਸ਼ਕਾਮ ਸੇਵਾ ਭਾਵ ਇਹ ਸੇਵਾ ਕਰਦੇ ਆ ਰਹੇ ਹੈ।
ਅੱਜ ਨਿਸ਼ਕਾਮ ਸੇਵਾ ਭਾਵ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਜਿਹੜਾ ਸਵੈਟਰ ਵੰਡ ਦਾ ਕਾਰਜਕ੍ਰਮ ਹੋਇਆ, ਇਹ ਕਾਫੀ ਅੱਛਾ ਲੱਗਿਆ। ਮੈਂ ਵੀ ਅੱਜ ਪਹਿਲੀ ਵਾਰੀ ਇਸ ਕਾਰਜਕ੍ਰਮ ਦੇ ਵਿੱਚ ਆਇਆ ਹਾਂ ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਇਹ ਮੋਗਾ ਪੀੜਿਤ ਸਹਾਇਤਾ ਸਮਿਤੀ ਦੇ ਕਮਿਊਨਿਟੀ ਸੈਂਟਰ ਦੇ ਜੇ ਆਯੋਜਨ ਇਹਨਾਂ ਨੇ ਕੀਤਾ। ਵਾਸਤਵ ਦੇ ਅੱਜ ਕੱਲ੍ਹ ਇਸੇ ਤਰ੍ਹਾਂ ਦੇ ਆਯੋਜਨਾਂ ਦੀ ਜ਼ਰੂਰਤ ਹੈ, ਇਸ ਤਰ੍ਹਾਂ ਦੇ ਸੇਵਾ ਦੇ ਕੰਮਾਂ ਦੀ ਜ਼ਰੂਰਤ ਹੈ। ਔਰ ਇੱਥੇ ਸਿਰਫ ਇਹ ਸਵੈਟਰ ਨਹੀਂ ਵੰਡਿਆ ਗਿਆ, ਇੱਕ ਅੱਛੀ ਪ੍ਰੇਰਣਾ ਵੀ ਬੱਚਿਆਂ ਨੂੰ ਦਿੱਤੀ ਗਈ ਵੀ ਉਹ ਪੜ੍ਹਾਈ ਵੀ ਕਰਨ। ਔਰ ਜਿਸ ਤਰ੍ਹਾਂ ਜਿੱਥੇ ਘੋਸ਼ਣਾ ਕੀਤੀ ਗਈ ਕਿ ਵੀ ਜਿਹੜਾ ਬੱਚਾ ਮੈਰਿਟ ਦੇ ਵਿੱਚ ਆਏਗਾ, ਉਹਨੂੰ 5000 ਰੁਪਏ ਮਿਲਣਗੇ, ਤਾਂ ਮੈਨੂੰ ਲੱਗਦਾ ਹੈ ਕਿ ਇਹ ਸਵੈਟਰ ਦੇ ਨਾਲੋਂ ਜ਼ਿਆਦਾ ਮਹੱਤਵਪੂਰਨ ਹੈ ਔਰ ਇਸ ਦੀ ਸਾਨੂੰ ਪ੍ਰਸ਼ੰਸਾ ਕਰਨੀ ਚਾਹੀਦੀ ਹੈ ਔਰ ਇਸ ਤਰ੍ਹਾਂ ਦੇ ਕੰਮਾਂ ਦੇ ਵਿੱਚ ਸਮਾਜ ਨੂੰ ਸਹਿਯੋਗ ਵੀ ਕਰਨਾ ਚਾਹੀਦਾ ਹੈ। ਤਾਂ ਮੈਨੂੰ ਲੱਗਦਾ ਹੈ ਕਿ ਇਹ ਕੋਟੀ ਦਾ ਪ੍ਰਚਾਰ ਇਤਨਾ ਮਹੱਤਵਪੂਰਨ ਨਹੀਂ ਹੈ, ਪ੍ਰਚਾਰ ਇਸ ਲਈ ਹੈ ਕਿ ਇਸ ਤਰ੍ਹਾਂ ਦੇ ਕਾਰਜਕ੍ਰਮਾਂ ਦੀ ਹੋਰ ਵੀ ਜ਼ਰੂਰਤ ਹੈ। ਔਰ ਜਿਸ ਤਰ੍ਹਾਂ ਇਹਨਾਂ ਨੇ ਸਕੂਲਾਂ ਦੇ ਬੱਚਿਆਂ ਤੋਂ ਇਲਾਵਾ ਔਰ ਜਿਹੜੇ ਰਿਕਸ਼ਾ ਚਲਾਉਣ ਵਾਲੇ ਜਾਂ ਬਾਕੀ ਲੋਕਾਂ ਦੇ ਬਾਰੇ ਵੀ ਸੋਚਿਆ ਹੈ, ਇਹ ਵੀ ਇੱਕ ਬੜਾ ਸ਼ਲਾਘਾਯੋਗ ਇਹਨਾਂ ਦਾ ਉਪਰਾਲਾ ਹੈ। ਮੈਂ ਇਹਦੇ ਲਈ ਇਹਨਾਂ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਮੈਂ ਤਕਰੀਬਨ ਪਿਛਲੇ 20 ਸਾਲ ਤੋਂ ਨਿਸ਼ਕਾਮ ਸੇਵਾ ਭਾਵ ਤੇ ਯੂਨੀਸੈਫ ਨਾਲ ਜੁੜਿਆ ਹੋਇਆ। ਇਹ ਸਾਰੀ ਟੀਮ ਦੀ ਇੱਕ ਇੱਛਾ ਹੈ ਵੀ ਲੋਕਾਂ ਨਾਲੋਂ ਅਲੱਗ ਬੱਚਿਆਂ ਦੀ ਸੇਵਾ ਕਰੀਏ ਔਰ ਹਰ ਸਾਲ ਬੱਚਿਆਂ ਨੂੰ ਕੋਟੀਆਂ ਵੀ ਦਿੰਦੇ ਹਾਂ, ਵਜ਼ੀਫੇ ਵੀ ਦਿੰਦੇ ਹਾਂ। ਔਰ ਮੈਂ ਖਾਸ ਤੌਰ 'ਤੇ ਇਹ ਖਿਆਲ ਰੱਖਦਾ ਕਿ ਬੱਚੇ ਪੜ੍ਹਾਈ ਦੇ ਵਿੱਚ ਤਰੱਕੀ ਕਰਨ ਅਤੇ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਅੱਜ ਮੈਂ ਐਲਾਨ ਕੀਤਾ ਕਿ ਜੇ ਕੋਈ ਬੱਚਾ ਮੈਰਿਟ ਲੈ ਕੇ ਜਾਂਦਾ, ਮੈਂ ਉਹਨੂੰ ਪਰਸਨਲੀ 5000 ਰੁਪਏ ਦਊਂਗਾ, ਕਿਉਂਕਿ ਬੱਚਿਆਂ ਨੂੰ ਮੋਟੀਵੇਸ਼ਨ ਕਰੋ, ਪ੍ਰੋਤਸਾਹਨ ਕਰੋ ਫਿਰ ਬੱਚੇ ਤਰੱਕੀ ਕਰਦੇ ਹੈ। ਅਤੇ ਇਹ ਵੀ ਅਸੀਸ ਦਿੱਤੀ ਹੈ ਕਿ ਬੱਚੇ ਸਾਰੇ ਫਸਟ ਡਿਵੀਜ਼ਨ 'ਚ ਪਾਸ ਹੋਣ। ਮੈਂ ਪ੍ਰੈਸ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇੰਨੇ ਜਣੇ ਇਕੱਠੇ ਹੋ ਕੇ ਸਾਨੂੰ ਮਾਣ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ।